ਸੀਸੀਟੀਵੀ ਤਸਵੀਰਾਂ ਦੇ ਵਿੱਚ ਕੈਦ ਇਹ ਹਾਦਸਾ ਦੇਖ ਕੇ ਇੱਕ ਮਿੰਟ ਦੇ ਲਈ ਤੁਹਾਡੇ ਵੀ ਸਾਹ ਰੁਕ ਜਾਣਗੇ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੜਕ ਦੇ ਉੱਤੇ ਕਾਫੀ ਟ੍ਰੈਫਿਕ ਹੈ ਤੇ ਇੰਨੇ ਦੇ ਵਿੱਚ ਦੋ ਨੌਜਵਾਨ ਉੱਪਰੋਂ ਆ ਕੇ ਜ਼ੋਰਦਾਰ ਹੇਠਾਂ ਡਿੱਗ ਜਾਂਦੇ ਨੇ, ਜਿਨ੍ਹਾਂ ਨੂੰ ਦੇਖ ਕੇ ਲੋਕ ਵੀ ਘਬਰਾ ਕੇ ਤੇ ਉਸ ਤੋਂ ਬਾਅਦ ਲੋਕਾਂ ਦੀ ਭੀੜ ਇਕੱਠੀ ਹੋ ਜਾਂਦੀ ਹੈ ਤੇ ਇਹਨਾਂ ਨੌਜਵਾਨਾਂ ਨੂੰ ਦੇਖਿਆ ਗਿਆ ਤਾਂ ਹਸਪਤਾਲ ਲਿਜਾਇਆ ਗਿਆ। ਦਰਅਸਲ ਮੋਹਾਲੀ ਦੇ ਖਰੜ ਸਥਿਤ ਨੈਸ਼ਨਲ ਹਾਈਵੇ 21 ਉੱਪਰ ਫਲਾਈਓਵਰ ਤੋਂ ਬਾਈਕ ਸਵਾਰ ਨੌਜਵਾਨਾਂ ਨੂੰ ਕਾਰ ਦੇ ਵੱਲੋਂ ਟੱਕਰ ਮਾਰ ਦਿੱਤੀ ਗਈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਇਹ ਦੋਵੇਂ ਹੀ ਨੌਜਵਾਨ ਫਲਾਈਓਵਰ ਦੇ ਉੱਪਰੋਂ ਹੇਠਾਂ ਆ ਕੇ ਬਿਜਲੀ ਦੀਆਂ ਤਾਰਾਂ ਉੱਪਰ ਡਿੱਗਦੇ ਨੇ ਤੇ ਉਸ ਤੋਂ ਬਾਅਦ ਜ਼ੋਰਦਾਰ ਆ ਕੇ ਜ਼ਮੀਨ ਦੇ ਉੱਤੇ ਡਿੱਗ ਗਏ, ਜਿਸ ਤੋਂ ਬਾਅਦ ਲੋਕ ਜੋ ਖੜੇ ਸੀ ਅੱਖੀ ਇਹ ਹਾਦਸਾ ਦੇਖ ਕੇ ਲੋਕਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕੀ। ਉੱਥੇ ਚੀਕ ਚਿਹਾੜਾ ਪੈਣ ਲੱਗਦਾ ਹੈ। ਭੱਜ ਕੇ ਜਿਹੜੇ ਰਾਹਗੀਰ ਇਹਨਾਂ ਨੌਜਵਾਨਾਂ ਦੇ ਕੋਲ ਪਹੁੰਚਦੇ ਨੇ। ਬੜੀ ਹੀ ਮੁਸ਼ੱਕਤ ਦੇ ਨਾਲ ਇਹਨਾਂ ਨੂੰ ਹਸਪਤਾਲ ਲਿਜਾਇਆ ਗਿਆ, ਖਰੜ ਹਸਪਤਾਲ ਭਰਤੀ ਕਰਵਾਇਆ ਗਿਆ, ਜਿੱਥੇ ਇਹਨਾਂ ਦੀ ਹਾਲਤ ਗੰਭੀਰ ਵੇਖਦਿਆਂ ਪੀੜਤਾਂ ਨੂੰ ਪੀਜੀਆਈ ਚੰਡੀਗੜ੍ਹ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਸੋ ਤਸਵੀਰਾਂ ਬੇਹੱਦ ਰੋਂਗਟੇ ਖੜੇ ਕਰ ਦੇਣ ਵਾਲੀਆਂ ਸਾਹਮਣੇ ਆਈਆਂ ਨੇ ਕਿ ਕਿੰਜ ਇਹ ਨੌਜਵਾਨ ਹਾਦਸੇ ਦਾ ਸ਼ਿਕਾਰ ਹੋਏ ਨੇ। ਕਿਹਾ ਜਾ ਰਿਹਾ ਹੈ ਕਿ ਇੱਕ ਕਾਰ ਦੇ ਵੱਲੋਂ ਇੰਨੀ ਜ਼ਬਰਦਸਤ ਟੱਕਰ ਇਹਨਾਂ ਦੋਵੇਂ ਨੌਜਵਾਨਾਂ ਨੂੰ ਮਾਰੀ ਗਈ ਕਿ ਪਹਿਲਾਂ ਇਹ ਨੌਜਵਾਨ ਫਲਾਈਓਵਰ ਤੇ ਓਵਰ ਤੋਂ ਹੇਠਾਂ ਬਿਜਲੀ ਦੀਆਂ ਤਾਰਾਂ ਤੇ ਡਿੱਗਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਜ਼ੋਰਦਾਰ ਆ ਕੇ ਜ਼ਮੀਨ ਦੇ ਉੱਤੇ ਡਿੱਗ ਜਾਂਦੇ ਨੇ। ਹਾਲਾਂਕਿ ਚੰਗਿਆੜੀਆਂ ਵੀ ਉੱਥੋਂ ਨਿਕਲਦੀਆਂ ਹੋਈਆਂ ਨਜ਼ਰ ਆਈਆਂ ਨੇ। ਸ਼ਾਇਦ ਇਹਨਾਂ ਨੌਜਵਾਨਾਂ ਨੂੰ ਇੰਜ ਲੱਗ ਰਿਹਾ ਕਿ ਕਰੰਟ ਲੱਗਿਆ ਹੋਵੇਗਾ। ਸੋ ਹਾਲਤ ਬੇਹੱਦ ਇਹਨਾਂ ਨੌਜਵਾਨਾਂ ਦੀ ਜਿਹੜੀ ਨਾਜ਼ੁਕ ਲੱਗ ਰਹੀ ਹੈ। ਵੀਡੀਓ ਦੇ ਵਿੱਚ ਸਭ ਕੁਝ ਕੈਦ ਹੋਇਆ ਕਿ ਕਿੰਜ ਇਹਨਾਂ ਨੌਜਵਾਨਾਂ ਦੇ ਨਾਲ ਹਾਦਸਾ ਵਾਪਰਿਆ। ਰਾਹਗੀਰ ਜੋ ਆਪੋ ਆਪਣੇ ਕੰਮ ਜਾ ਰਹੇ ਸੀ, ਅੱਖਾਂ ਦੇ ਸਾਹਮਣੇ ਜਿਵੇਂ ਹੀ ਇਹ ਨੌਜਵਾਨ ਜ਼ੋਰਦਾਰ ਆ ਕੇ ਜ਼ਮੀਨ ਤੇ ਡਿੱਗੇ ਤਾਂ ਹਰ ਇੱਕ ਦੇ ਸਾਹ ਰੁਕ ਗਏ। ਵੀਡੀਓ ਬੇਹੱਦ ਖੌਫਨਾਕ ਸਾਹਮਣੇ ਆਈ ਹੈ ਕਿ ਕਿੰਜ ਬਿਜਲੀ ਦੇ ਤਾਰਾਂ ਦੇ ਉੱਤੇ ਆ ਕੇ ਡਿੱਗਦੇ ਨੇ ਨੌਜਵਾਨ ਤੇ ਉਸ ਤੋਂ ਬਾਅਦ ਝਟਕੇ ਦੇ ਨਾਲ ਜ਼ਮੀਨ ਤੇ ਆ ਕੇ ਜਿਹੜਾ ਡਿੱਗ ਜਾਂਦੇ ਨੇ, ਬੇਸੁੱਧ ਉਹਨਾਂ ਦੀ ਹਾਲਤ ਜਿਹੜੀ ਆ ਲੱਗ ਰਹੀ ਆ। ਹਾਲਾਂਕਿ ਲੋਕ ਜਿਹੜੇ ਫਟਾਫਟ ਮੌਕੇ ਤੇ ਪਹੁੰਚਦੇ ਨੇ, ਕਿਸੇ ਵਾਹਨ ਦਾ ਅਰੇਂਜ ਲਗਾ ਜਿਹੜਾ ਨੌਜਵਾਨਾਂ ਦੇ ਨੂੰ ਪਹੁੰਚਾਉਣ ਦੇ ਲਈ ਹਸਪਤਾਲ ਦੇ ਲਈ ਜਿਹੜਾ ਵਾਹਨਾਂ ਦਾ ਅਰੇਂਜਮੈਂਟ ਕੀਤਾ ਜਾ ਰਿਹਾ ਲੋਕਾਂ ਦੇ ਵੱਲੋਂ ਤੇ ਉਸ ਤੋਂ ਬਾਅਦ ਖਰੜ ਹਸਪਤਾਲ ਦੇ ਵਿੱਚ ਇਹਨਾਂ ਨੌਜਵਾਨਾਂ ਨੂੰ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਪੀਜੀਆਈ ਦੇ ਵਿੱਚ ਰੈਫਰ ਜਿਹੜਾ ਡਾਕਟਰਾਂ ਦੇ ਵੱਲੋਂ ਕਰ ਦਿੱਤਾ ਗਿਆ। ਮੋਹਾਲੀ ਦੇ ਖਰੜ ਸਥਿਤ ਨੈਸ਼ਨਲ ਹਾਈਵੇ 21 ਦੇ ਉੱਪਰ ਇਹ ਹਾਦਸਾ ਵਾਪਰਿਆ। ਫਲਾਈਓਵਰ ਤੋਂ ਬਾਈਕ ਸਵਾਰ ਨੌਜਵਾਨ ਬਿਜਲੀ ਦੀਆਂ ਤਾਰਾਂ ਦੇ ਉੱਤੇ ਡਿੱਗ ਜਾਂਦੇ ਨੇ ਤੇ ਉਸ ਤੋਂ ਬਾਅਦ ਇੱਕੋ ਹੀ ਝਟਕੇ ਦੇ ਨਾਲ ਜ਼ਮੀਨ ਤੇ ਆ ਕੇ ਡਿੱਗ ਗਏ।